ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ Navneet Kitchen Vlog ਤੇ।
ਸਤਿ ਸ਼੍ਰੀ
ਸੋ ਤੁਸੀਂ ਕਹਿਣਾ ਹੁਣ ਵਲੌਗ ਖਤਮ ਹੋ ਗਿਆ, ਹੁਣ ਰੈਸਪੀਆਂ ਤੇ ਆ ਗਏ ਜੀ। ਪਰ ਮੈਂ ਵੇਖਿਆ ਕਿ ਵਲੌਗ ਸਾਡੇ ਜ਼ਿਆਦਾ ਲਾਈਕ ਕਰਦੇ ਆ ਹਨਾ, ਰੈਸਪੀ ਦੇ ਤੁਹਾਨੂੰ ਪਤਾ ਕਿ ਇੰਨੀਆਂ ਜ਼ਿਆਦਾ ਨਹੀਂ ਵੇਖਦੇ, ਕਿਉਂਕਿ ਲੋਕਡਾਊਨ ਹਾਂ ਲੋਕਡਾਊਨ 'ਚ ਬਹੁਤ ਸਾਰੀਆਂ ਕੁਕਿੰਗ ਦੀਆਂ ਵੀਡੀਓ ਵੇਖੀਆਂ ਲੋਕਾਂ ਨੇ, ਹੁਣ ਥੋੜਾ ਬੋਰ ਹੋ ਗਏ ਆ।
ਵਲੋਗ ਤੇ ਤਾਂ ਹੀ ਬਣਦਾ ਜੇ ਕਿਤੇ ਜਾਣਾ ਹੋਵੇ ਜਾਂ ਕੁਛ ਇੱਦਾਂ ਦਾ ਹੋਵੇ।
ਸੋ ਅੱਜ ਆਪਾਂ ਇੱਕ ਬੜੀ ਵਧੀਆ ਤੁਹਾਡੇ ਲਈ ਨਾ ਲੈ ਕੇ ਆਏ ਆ ਚਟਨੀ ਦੀ ਰੈਸਪੀ। ਇਹ ਚਟਨੀ ਦਲਜੀਤ ਦੀ ਦੇ ਕੋਈ ਕੁਲੀਗ ਉਹ ਲੈ ਕੇ ਆਉਂਦੇ ਤੇ ਮੈਨੂੰ ਕਹਿੰਦੇ ਕਿ ਅੱਜ ਬਣਾਓ ਚਟਨੀ, ਤਾਂ ਮੈਂ ਕਿਹਾ ਅਸੀਂ ਬਣਾ ਦਿੰਦੇ ਹਾਂ, ਕਿਹੜੀ ਗੱਲ ਆ। ਸੋ ਆਓ ਜੀ ਬਣਾਈਏ ਅੱਜ ਚਟਨੀ। ਤੇ ਚਟਨੀ ਬਣਾਉਣ ਲਈ ਇਹ ਲਏ ਆ ਜੀ ਅਸੀਂ ਦੋ ਟਮਾਟਰ, ਝਟਪਟ ਬਣ ਜਾਣੀ ਹੈ, ਬਹੁਤਾ ਟਾਈਮ ਨਹੀਂ ਲੱਗਣਾ। ਇਹ ਹੈ ਜੀ ਦੋ ਟਮਾਟਰ, ਇਹ ਹੈ ਜੀ ਹਰੀ ਮਿਰਚ। ਮਿਰਚਾਂ ਤੁਸੀਂ ਆਪਣੇ ਟੇਸਟ ਅਕੋਰਡਿੰਗ ਪਾ ਲਓ ਜੀ, ਤੁਹਾਨੂੰ ਪਤਾ ਕਿ ਅਸੀਂ ਮਿਰਚਾਂ ਘੱਟ ਖਾਂਦੇ ਹਾਂ। ਤੇ ਨਾਲ ਹੈਗੀ ਬੀਟਰੂਟ, ਬੀਟਰੂਟ ਵੀ ਉਨੀ ਕੁ ਪਾ ਲਓ ਜਿੰਨਾ ਕੁ ਤੁਹਾਨੂੰ ਕਈਆਂ ਨੂੰ ਟੇਸਟ ਮੇਰੇ ਵਰਗਿਆਂ ਨੂੰ ਨਹੀਂ ਪਸੰਦ ਹੈ ਹੁੰਦਾ ਬੀਟਰੂਟ ਦਾ, ਸੋ ਇਸ ਕਰਕੇ ਤੁਸੀਂ ਆਪਣੇ ਹਿਸਾਬ ਨਾਲ ਪਾ ਲਓ। ਤੇ ਅਸੀਂ ਪਾਇਆ ਜੀ ਵਿੱਚ ਟਮਾਟਰ, ਬੀਟਰੂਟ ਤੇ ਹਰੀ ਮਿਰਚ। ਹੁਣ ਪਾਵਾਂਗੇ ਅਸੀਂ ਆਪਣੇ ਆਪਣੇ ਘਰ ਦਾ ਫਰੈਸ਼ ਧਨੀਆ, ਜਿਹੜਾ ਵਿਚਾਰਾ ਰੋਜ਼, ਧਨੀਆ ਨਹੀਂ ਪੁਦੀਨਾ, ਜਿਹੜਾ ਕਿ ਰੋਜ਼ ਅਸੀਂ ਤੋੜਦੇ ਹਾਂ, ਤੇ ਹੁਣ ਇਹਦੇ ਵਿਚਾਰੇ ਦੇ ਨਿੱਕੇ ਨਿੱਕੇ ਪੱਤੇ ਹੀ ਆ, ਇਹ ਵੱਡੇ ਨਹੀਂ ਹੋਣ ਡੇ, ਪਤਾ ਨਹੀਂ ਕੀ ਹੋ ਗਿਆ ਇਹਨੂੰ। ਤੇ ਇਹ ਪਾ ਲਾਂਗੇ ਪਹਿਲਾਂ ਇਹਨੂੰ ਮੈਂ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹਨੇਰੀਆਂ ਨੂਰੀਆਂ ਬੜੀਆਂ ਚੱਲਦੀਆਂ, ਤੇ ਇਹਨੂੰ ਮੈਂ ਪਾਣੀ 'ਚ ਪਾ ਕੇ ਰੱਖਿਆ ਕਿ ਚੰਗੀ ਤਰ੍ਹਾਂ ਇਹਦੀ ਜਿਹੜੀ ਆ ਡਸਟ ਨਿਕਲ ਜੇ। ਤੇ ਨਾਲ ਹੀ ਅਸੀਂ ਇਹਦੇ ਵਿੱਚ ਪਾ ਲਾਂਗੇ ਜੀ ਪਿਆਜ਼। ਲਓ ਜੀ, ਗਰਮੀਆਂ 'ਚ ਤੁਹਾਨੂੰ ਪਤਾ ਕਿ ਹਰ ਖਾਣੇ ਦੇ ਨਾਲ ਜਿਹੜੀ ਆ ਚਟਨੀ ਚਾਹੀਦੀ ਆ।
ਚਟਨੀ ਤੇ ਚਾਹੀਦੀ ਚਾਹੀਦੀ।
ਚਟਨੀ ਤੇ ਸੈਲਡ ਦੇ ਨਾਲ ਵੀ ਲਈਏ ਨਾ, ਨਾਲ ਨਾਲ ਖੀਰਾ ਖਾਈਏ, ਬੜਾ ਸਵਾਦ ਲੱਗਦਾ, ਉਹ ਬੜੀ ਸਵਾਦ ਲੱਗਦੀ ਆ ਚੀਜ਼।
ਬਹੁਤ ਹੀ ਸਵਾਦ ਆਉਂਦਾ। ਜੀ।
ਬਣਾਵਾਂਗੇ ਕਿਸੇ ਦਿਨ ਉਹ।
ਹਾਂਜੀ।
ਹੁਣ ਪੈ ਜਾਣੀਆਂ ਛੁੱਟੀਆਂ, ਇਹੀ ਕੰਮ ਕਰਨਾ, ਖਾਣ ਪੀਣ ਦਾ ਹੀ ਹੋਣਾ, ਹੋਰ ਕੀ ਹੋਣਾ ਹੈ। ਇੱਧਰੋਂ ਆਏ ਤੇ ਖਾ ਲਓ ਤੇ ਉੱਧਰੋਂ ਆਏ ਤੇ ਖਾ ਲਓ। ਸੋ ਇਹ ਜੀ ਸਾਰਾ ਕੁਛ ਪਾ ਲਿਆ। ਹੁਣ ਇਹਦੇ ਵਿੱਚ ਥੋੜ੍ਹੇ ਜਿਹੇ ਮਸਾਲੇ ਪੈਣੇ, ਬਹੁਤ ਜ਼ਿਆਦਾ ਨਹੀਂ ਕੁਛ ਵੀ ਇਹ 'ਚ ਪਾਉਣ ਦੀ ਲੋੜ, ਸਿਰਫ ਇਹਦੇ 'ਚ ਪਾਵਾਂਗੇ ਅਸੀਂ, ਮੈਂ ਕਿਹਾ ਕਿਉਂ ਵੇਸਟ ਕਰਨਾ,
ਜੀ ਜੀ ਬਿਲਕੁਲ।
ਬੜੀ ਮਿਹਨਤ ਨਾਲ ਤੋੜਿਆ। ਤੇ ਇਹਦੇ 'ਚ ਪਾਵਾਂਗੇ ਜੀ ਅਸੀਂ ਲੂਣ ਸਵਾਦ ਅਨੁਸਾਰ, ਨਮਕ ਸ਼ਮਕ ਡਾਲ ਦਿੱਤੇ ਆ, ਜ਼ਿਆਦਾ ਹੀ ਨਾ ਹੋ ਜਾਏ ਕਿਤੇ। ਲੂਣ ਲੂਣ ਤਾਂ ਬਾਅਦ 'ਚ ਵੀ ਆਪਾਂ ਪਾ ਸਕਦੇ ਹਾਂ। ਤੇ ਨਾਲ ਪਾਵਾਂਗੇ ਇਹਦੇ 'ਚ ਆਪਾਂ ਆਮਚੂਰ powder,
Powder powder powder.
Powder ਦੋ ਚਮਚ।
ਓਕੇ।
ਤੇ ਇਹਨੂੰ ਲਵਾਂਗੇ ਚਰ ਕਰਨ, ਪੀਸ ਲਾਂਗੇ।
ਗੇੜਾ। ਗੇੜੇ ਤੇ ਗੇੜਾ ਤੇ ਗੇੜਾ।
ਲਓ ਜੀ, ਚਟਣੀ ਦਾ ਜਿਹੜਾ ਕਲਰ ਆ, ਕਿਆ ਬਾਤ ਆ, ਲਾਜਵਾਬ। ਤੁਸੀਂ ਦੇਖ ਸਕਦੇ ਜੀ,
ਹਾਂਜੀ।
ਮੈਂ ਤੁਸੀਂ ਦੇਖ ਸਕਦੇ ਜੀ ਚਟਣੀ ਦਾ ਕਲਰ।
ਦਿਖਾਓ ਜੀ ਟੇਢਾ ਕਰਕੇ।
ਟੇਢਾ ਕਿਉਂ? ਅਸੀਂ ਇੱਥੇ ਕੱਢ ਦਿੰਦੇ ਆ, ਤੁਸੀਂ ਟੇਢਾ ਕਿਉਂ ਕਰਨਾ?
ਜੀ।
ਆਹਾ, ਲਓ ਜੀ, ਟੇਸਟੀ ਟੇਸਟੀ ਚਟਣੀ ਬਣ ਕੇ ਤਿਆਰ ਆ। ਸੋ ਰੈਸਪੀ ਚੰਗੀ ਲੱਗੀ ਤੈਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।